ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਹੀਫਰ ਵੈੜਾਂ ਟੌਪ ਕੁਆਲਿਟੀ ਦੀਆਂ, ਬੱਚੇ ਨੇ ਬਹੁਤ ਸੋਹਣੇ ਬਾਈ, ਤੇ ਇੱਕ ਆ ਗਈ ਬਾਈ ਕੋਲੇ ਤਾਜੀ ਸੂਈ ਵੈੜ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ ਬਾਈ ਜੀ?
ਹਾਂ ਹਾਂ, ਠੀਕ ਠਾਕ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਸੀਰਾ ਸਿੰਘ ਢਾਲੀ ਵਾਲਾ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ, ਤਹਿਸੀਲ ਤਪਾ, ਨੇੜੇ ਭਦੌੜ ਆ ਭਰਾ।
ਨੇੜੇ ਪਿੰਡ ਬਾਈ।
ਮੋਬਾਈਲ ਨੰਬਰ ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ, ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ ਵੀਰੇ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਇਹ ਵੀਰੇ ਤੀਜਾ ਸੂਆ ਸੂਈ ਵੀ ਹੈ।
ਤੀਜਾ ਸੂਆ।
ਹਾਂ, ਇਹਨੂੰ ਡੇਢ ਮਹੀਨਾ ਹੋ ਗਿਆ ਬਾਈ, ਆਪਣੀ ਤਾਂ ਲਿਆਂਦੀ ਵੀ ਹੈ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ? ਠੀਕ ਆ, ਡੇਢ ਮਹੀਨਾ ਹੋ ਗਿਆ ਸੂਈ ਨੂੰ।
ਡੇਢ ਤੇ ਦੁੱਧ ਹੈਗਾ ਮੰਨ ਕੇ ਚੱਲ ਵੀ ਚੌਦਾਂ ਕਿਲੋ ਦੇ ਆਸੇ-ਪਾਸੇ, ਅਗਲਾ ਤੋਲ ਕੇ ਲੈ ਜੇ ਦੋ ਟਾਈਮ।
ਜੇ ਕੋਈ ਦੋ ਟਾਈਮ ਤਿੰਨ ਟਾਈਮ ਆਪਦੀ ਚਵਾਈ ਕਰਨੀ ਚਾਹੁੰਦਾ ਕਰ ਸਕਦਾ।
ਲੈ ਜੇ ਲੈ ਜੇ, ਤਸੱਲੀ ਕਰਕੇ ਲੈ ਕੇ ਜਾਵੇ ਬਾਈ ਯਾਰ।
ਤੇ ਬੱਚਾ ਇਹਦੇ ਮਗਰ ਕੀ ਆ ਗਿਆ?
ਬੱਚਾ ਵੀਰੇ ਇਹਦੇ ਮਗਰ।
ਬੱਚਾ ਇਹਦੇ ਮਗਰ ਬੱਚਾ ਆ ਗਿਆ। ਤੇ ਕੱਦ ਬਹੁਤ ਆ ਹਨਾ?
ਕੱਦ ਕਾਠ ਬਹੁਤ ਆ।
ਸਹੀ ਗੱਲ ਆ, ਪਲੀ ਸਮੀ ਚੰਗੀ ਆ, ਕੱਦ ਬਹੁਤ ਆ, ਬਰੀਡ ਇੱਕ ਨੰਬਰ ਆ ਗਈ, ਚਮਕ ਵਾਲੀ।
ਥਣ ਵੱਧ ਘੱਟ ਦੀ ਵੀਰੇ ਆਪਣੀ ਫੁੱਲ ਗਾਰੰਟੀ ਆ, ਹੈਲਦੀ ਹੋਵੇ ਉਹਦੀ ਗਾਰੰਟੀ ਆ।
ਤੇ ਚੋਣ ਚਵਾ ਕਿਵੇਂ ਦਾ ਬਈ ਇਹਦਾ?
ਇੱਕ ਨੰਬਰ ਵੀਰੇ, ਇੱਕ ਨੰਬਰ।
ਵਧੀਆ ਪੂਰੀ ਚਵਾਈ ਆ।
ਹਾਂ,
ਠੀਕ ਹੈ ਬਾਈ। ਤੇ ਬਾਕੀ ਧਾਰਾਂ ਮਾਰ ਕੇ ਦਿਖਾਉਂਗੇ?
ਮਾਰ ਦਿਆਂਗੇ ਮਾੜਾ ਜਿਹਾ ਧਾਰਾਂ,
ਠੀਕ ਆ, ਧਾਰਾਂ ਬਾਈ ਕਹਿੰਦਾ ਮਾਰ ਦਿਆਂਗੇ। ਥਣਾਂ ਦਾ ਸਾਈਜ਼ ਦੇਖੋ, ਬੜਾ ਚੰਗਾ ਥਣ ਹੈਗਾ ਹਨਾ।
ਬਹੁਤ ਜ਼ਿਆਦਾ ਚੰਗਾ।
ਹੂੰ, ਸਹੀ ਗੱਲ ਆ। ਬਾਕੀ ਪਲੀ ਸਮੀ ਚੰਗੀ ਆ, ਥਣ ਇੱਕ ਨੰਬਰ, ਗੁਲਾਬੀ ਥਣ, ਲੇਵਾ ਕਰਮ ਵਾਲੇ ਨੂੰ ਫੀਟਿੰਗ ਵਾਲਾ ਆ ਗਿਆ। ਚਵਾਈ ਚ ਹਜੇ ਬਾਈ ਵਕਤ ਪਿਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਲੇਵਾ ਨਾ ਜਿਹੜਾ ਫੀਡਿੰਗ ਵਾਲਾ ਆ ਗਿਆ ਕਰਮ ਵਾਲੇ ਨੂੰ। ਬਾਕੀ ਆਪਾਂ ਤੁਹਾਨੂੰ ਟਾਈਮ ਵੀ ਦੱਸ ਹੀ ਦਿੰਦੇ ਆ, ਹਜੇ ਤਿੰਨ ਵੱਜ ਕੇ ਚਾਲੀ ਕੁ ਮਿੰਟਾਂ ਦਾ ਟਾਈਮ ਹੁੰਦਾ, ਕਿਉਂਕਿ ਸਾਢੇ ਪੰਜ ਜਾਂ ਛੇ ਵਜੇ ਚਵਾਈ ਹੁੰਦੀ ਆ ਬਾਈ, ਉਦੋਂ ਨੂੰ ਤਾਂ ਹੋਰ ਬਣਨਾ ਹਨਾ ਅੱਜ।
ਹਾਂ ਹਾਂ, ਬਾਕੀ ਵੱਡੇ ਦਿਨ ਹੀ ਚੋਣਾ।
ਸਹੀ ਗੱਲ। ਲੈ ਨਾੜਾਂ ਨੂੜਾਂ ਦੇਖੋ ਬਾਈ ਫੁੱਲ ਚੰਗੀਆਂ। ਬਾਕੀ ਥਣਾਂ ਦਾ ਸਾਈਜ਼ ਆ ਜਿਹੜਾ ਬੜਾ ਚੰਗਾ ਆ ਗਿਆ। ਧਾਰਾਂ ਆਪਾਂ ਤੁਹਾਨੂੰ ਚੈੱਕ ਕਰਵਾ ਦਾਂਗੇ, ਫੇਸ ਵਗੈਰਾ, ਚਮਕ, ਲੰਮੀ ਲੰਮੀ ਬੇਲ ਬੂਲ ਕਰਮ ਵਾਲੀ ਦੀ ਫੁੱਲ ਆ। ਤੇ ਮੁੱਲ ਬਾਈ ਇਹਦਾ ਕੀ ਰਹੂਗਾ? ਲੈਣ ਹੋ ਜੂ ਥੋੜਾ ਘਣਾ ਮਾਨਤਾ।
ਇਹਦਾ ਬਵੰਜਾ ਹਜ਼ਾਰ ਰੁਪਏ ਵੀਰੇ, ਕਰ ਦਿਆਂਗੇ ਭਰਾ, ਧਾਰਾਂ ਮਾਰ ਦਿੰਦੇ।
ਠੀਕ ਆ, ਧਾਰਾਂ ਮਾਰੋਗੇ? ਧਾਰਾਂ ਬਾਈ ਕਹਿੰਦਾ ਮਾਰ ਦਿੰਨੇ ਬਾਈ, ਕੋਈ ਚੱਕਰ ਹੀ ਨਹੀਂ। ਠੰਡੀ ਬਹੁਤ ਆ ਹਨਾ।
ਹਾਂ, ਸਮਾਲ ਕੇ ਕਈ ਮਾਰ ਦਿੰਦੇ,
ਕਿਆ ਬਾਤ ਆ ਬਾਈ। ਆਈ ਮਾਰ ਦਿੱਤਾ ਵੀ ਕੋਈ ਗੱਲ ਨਹੀਂ ਬਾਈ।
ਨੇੜੇ ਕਰ ਲਓ ਜੀ ਕੈਮਰਾ।
ਲੈ ਬੜਾ ਚੰਗਾ ਚੋਣ ਆ ਹਨਾ।
ਇੱਕ ਨੰਬਰ ਆ ਬਾਈ। ਲੈ
ਕਿਆ ਬਾਤ ਆ ਬਾਈ। ਚਵਾਈ ਦੇਖੋ ਕਰਮਾਂ ਨੂੰ ਬਹੁਤ ਸੋਹਣੀ ਲੱਗੀ ਹੋਈ ਆ। ਠੰਡੀ ਸੀਲ ਦੇਖੋ, ਹਜੇ ਤਾਂ ਬਾਈ ਪਸਮਾ ਨਹੀਂ ਕਰਾਇਆ ਜਦੋਂ ਪਸਮਾ।
ਸਿੱਧੀਆਂ ਹੀ ਮਾਰੀਆਂ, ਪਸਮਾ ਪਸਮੂ ਨਹੀਂ ਕਰਾਇਆ, ਫਿਰ ਯਾਰ ਲੀਕ ਹੋਣ ਲੱਗ ਜੂ।
ਹੂੰ, ਲੈ ਚੈੱਕ ਕਰੋ, ਕਿਆ ਬਾਤ ਆ, ਓਕੇ ਆ ਬਾਈ।
ਧਾਰਾਂ ਧੂਰਾਂ ਤੇ ਗਰੰਟੀ ਆ ਵੀਰੇ ਆਪਣੀ।
ਹੂੰ, ਬਾਕੀ ਥਣਾਂ ਦਾ ਸਾਈਜ਼ ਨਾ ਬੜਾ ਚੰਗਾ ਆ ਗਿਆ, ਫੀਡਿੰਗ ਫੂਡ।
ਊਂ ਠੋਸ ਲੇਵੇ ਦੀ ਆ ਵੀਰੇ।
ਸਹੀ ਗੱਲ ਆ, ਬਾਕੀ ਪਲੀ ਵੀ ਪੂਰੀ ਆ ਕਿ ਨਹੀਂ?
ਹਾਂ, ਸਭੀ ਭਲੀ।
ਹੂੰ, ਤੇ ਦੋ ਨਾ ਤੁਹਾਨੂੰ ਨਗੀਨੇ ਬੱਚੇ ਦਿਖਾਉਂਦੇ ਆ ਬਾਈ, ਦੋਵਾਂ ਵਾਰੀ ਪੁੱਛ ਲੈਣਾ ਕਿੰਨੀ ਕਿੰਨੀ ਉਮਰ ਦੇ ਬੱਚੇ ਆ ਗਏ?
ਇਹ ਵੀਰੇ ਤਕਰੀਬਨ ਹਾਣੋ ਹਾਣ ਜਾ ਯਾਰ, ਸਾਢੇ ਅੱਠ ਅੱਠ ਮਹੀਨਿਆਂ ਦੇ ਬੱਚੇ ਆ ਵੀਰੇ।
ਮੈਂ ਕਹਿਣਾ ਨਾ ਵੀ ਜੇ ਦੇਖਣ ਦੀ ਗੱਲ ਕਰੀਏ ਜਿਵੇਂ ਭੈਣਾਂ ਹੁੰਦੀਆਂ ਹਨਾ।
ਹਾਂ, ਇੱਕੇ ਘਰੋਂ ਹੀ ਲੈਤੀਆਂ ਵੀਰੇ ਆਪਾਂ।
ਠੀਕ ਆ, ਜਮਾ ਇੱਕੋ ਜਿਹੇ ਬੱਚੇ।
ਹਾਂ,
ਪਹਿਲਾਂ ਤਾਂ ਮੈਂ ਫੇਸ ਚੈੱਕ ਕਰਾ ਦਈਏ ਇਹਨਾਂ ਦੇ ਕਰਮਾਂ ਵਾਲੀਆਂ ਦੇ। ਮੈਂ ਕਹਿਣਾ ਵੀ ਜਿੱਥੇ ਜਾਣਗੀਆਂ ਸਾਨ ਹੀ ਆ ਨਾ ਇੱਕ ਤਰ੍ਹਾਂ ਦੇ, ਬੜੇ ਸੋਹਣੇ ਮੂੰਹ ਆ ਗਏ।
ਕਰਾ ਦੇ ਬਈ, ਕਰਾ ਦੇ। ਹਾਂ
ਲੈ ਫੇਸ ਵਗੈਰਾ ਬਈ ਚੈੱਕ ਕਰੋ, ਨਿੱਕਾ ਨਿੱਕਾ ਕੰਨ ਬੱਚਿਆਂ ਦੇ, ਫੇਸ ਬੋਦੀਆਂ ਚਮਕ ਦਮਕ, ਮੈਂ ਕਹਿਣਾ ਨਾ ਕਿਆ ਬਾਤ ਆ, ਫੁੱਲ ਪਲੇ ਵੇ ਆ। ਮੈਂ ਕਹਿਣਾ ਵੀ ਖੁਰਾਕ ਪੂਰੀ ਖਾਧੀ ਵੀ ਆ ਬੱਚਿਆਂ ਦੀ ਹਨਾ।
ਹਾਂ, ਵਧੀਆ ਸੰਭੇ ਭਲੇ ਪਏ।
ਹੂੰ, ਦੱਸਦੇ ਆ। ਮੈਂ ਕਹਿਣਾ ਨਾ ਲੂਈ ਬਾਈ ਆਏ ਆ ਜਿਸ ਤਰ੍ਹਾਂ ਦੀ ਰੂੰ ਦਾ ਰੁੱਖ ਪੱਟ ਲਿਆ, ਜਹੀ ਜਿਹਨਾਂ ਦੀ ਰੂਈ ਆ ਬਾਈ।
ਹਾਂ,
ਤੇ ਆ ਚੈੱਕ ਕਰ ਸਕਦੇ ਲੈ ਝੋਲੀ ਇੱਕ ਨੰਬਰ, ਚਾਰ ਥਣ।
ਚਾਰੇ ਥਾਣਾ ਉਹ ਗੱਲ ਦੀ ਵੀ ਗਰੰਟੀ ਹੋਊ ਵੀਰੇ ਆਪਣੀ। ਬਾਕੀ ਖੀਰੇ ਬਚੇ ਆ ਹਲੇ।
ਹੂੰ, ਖੀਰੇ ਬੱਚੇ ਆ।
ਇਹਦੀ ਵੀ ਦਿਖਾ ਦੇ ਡਾਕਟਰ ਝੋਲੀ,
ਇਹਦੀ ਵੀ ਦਿਖਾ ਦਿੰਦੇ ਆ ਬਾਈ। ਲੈ ਚੈੱਕ ਕਰੋ ਬਾਈ, ਮੈਂ ਕਹਿਣਾ ਥਣੀ ਬੜਾ ਚੰਗਾ ਲੱਗਿਆ ਵਾ ਗੁਲਾਬੀ।
ਬਹੁਤ ਜ਼ਿਆਦਾ ਚੰਗੇ।
ਤੇ ਬਾਈ ਇਹਨਾਂ ਦੇ ਸੀਮਨ ਬਾਰੇ ਤਾਂ ਨਹੀਂ ਪਤਾ ਆਪਾਂ।
ਨਾ ਯਾਰ, ਐਵੇਂ ਆਪਾਂ ਅਗਲਾ ਤਾਂ ਕਹਿੰਦਾ ਵੀ ਫਲਾਨਾ ਧਮਕਾ, ਆਪਾਂ ਕੁਛ ਨਹੀਂ ਕਹਿੰਦੇ, ਮੁੜ ਕੇ ਅਗਲਾ ਜਦਾਈ ਕਰੀ ਜਾਂਦਾ ਯਾਰ।
ਠੀਕ ਆ।
ਅਗਲਾ ਆਪਦੀ ਨਰਖ ਪਰਖ ਕੇ ਲੈ ਜੇ ਬਾਈ।
ਤੇ ਮਦਰਾਂ ਦੇ ਰਿਕਾਰਡ ਕੀ ਆ ਇਹਨਾਂ ਦੇ ਦੋਵਾਂ ਦੇ?
ਬਾਈ ਚੰਗੀਆਂ ਹੀ ਸੀ ਬਹਿੜਾ। ਹੁਣ ਯਾਰ ਆਪਾਂ ਕੁਛ ਵੀ ਨਹੀਂ ਕਹਿੰਦੇ ਅਗਲੇ ਨੂੰ, ਕਿਹੜਾ ਹੁਣ ਜਿਹੜਾ ਪਾਰਖੂ ਉਹਨੂੰ ਪਤਾ ਹੀ ਆਪੇ ਵੀ ਕੀ ਚੀਜ਼ ਹੈ, ਆਪੇ ਅੰਦਾਜ਼ਾ ਲਾ ਲੇ ਅਗਲਾ ਆਪਦਾ।
ਸਹੀ ਗੱਲ ਆ, ਅਗਲੇ ਨੇ ਆਪੇ ਅੰਦਾਜ਼ਾ ਲਾ ਲੈਣਾ ਹਨਾ। ਬਾਕੀ ਨਾ ਬਾਈ ਪੂਰੀ ਖੁਰਾਕ ਤੇ ਸਮੀਆਂ ਪਲੀਆਂ, ਇਹ ਨਹੀਂ ਹੈਗਾ ਵੀ ਤੁਹਾਨੂੰ ਲੱਸੀਆਂ ਦਿਖਾਈ ਦੇਣਗੀਆਂ, ਸੋਹਣੇ ਬੱਚੇ ਤਿਆਰ ਹੋਣ ਵਾਲੇ ਆ। ਤੇ ਤੋਰ ਆਪਾਂ ਕੱਲੀ ਕੱਲੀ ਦਿੰਨੇ ਆ, ਇਹਨੂੰ ਬੱਚੇ ਨੂੰ ਆਪਾਂ ਤੋਰ ਕੇ ਦਿਖਾਉਣੇ ਆ। ਲੈ ਦੇਖੋ ਕੁਆਲਿਟੀ ਬੱਚੇ ਦੀ, ਇੱਕ ਨੰਬਰ ਕੁਆਲਿਟੀ, ਤੋਰਾ ਬਹੁਤ ਚੰਗਾ, ਨਿੱਕਾ ਕੰਨ, ਬਰੀਡ ਇੱਕ ਨੰਬਰ, ਚਮਕ ਪੂਰੀ। ਮੁੱਲ ਇਹਦਾ ਕੀ ਰਹੂਗਾ ਬਾਈ ਕੱਲੇ ਕੱਲੇ ਦਾ?
ਮੁੱਲ ਜੋੜੇ ਦੀ ਕਰਾਂਗੇ ਵੀਰੇ ਆਪਾਂ।
ਮੁੱਲ ਜਾਇਜ਼ ਹੀ ਹੋਊਗਾ।
ਹਾਂ ਹਾਂ, ਜੋੜੇ ਹੀ ਲਿਆਂਦਾ, ਜੋੜੇ ਹੀ ਦੇ ਦਾਂਗੇ।
ਠੀਕ ਆ ਬਾਈ, ਕਹਿੰਦਾ ਜੋੜਾ ਹੀ ਲਿਆਂਦਾ ਬਾਈ, ਜੋੜੇ ਹੀ ਗਾਹਾਂ ਦੇ ਦਿਆਂਗੇ ਆਪਾਂ, ਕਿਉਂਕਿ ਐ ਲਾ ਲਓ ਵੀ ਇਕੱਠੀਆਂ ਦਾ ਜੀ ਲੱਗਿਆ ਵਾ ਇਹਨਾਂ ਦਾ ਕਿ ਨਹੀਂ, ਤੇ ਇਕੱਠੀਆਂ ਗਾਹਾਂ ਵੀ ਕਰਮ ਵਾਲੀਆਂ ਜੋੜਾ ਹੀ ਤਿਆਰ ਹੋਊਗਾ।
ਹੂੰ
ਤੇ ਬਹੁਤ ਸੋਹਣਾ ਢਾਂਚਾ ਬਾਈ, ਚੈੱਕ ਕਰ ਸਕਦੇ ਹੋ, ਤੋਰਾ ਤਾਰਾ ਖਰਗੋਸ਼ ਦੇ ਬੱਚੇ ਹੀ ਆ ਇੱਕ ਤਰ੍ਹਾਂ ਦੇ। ਤੇ ਮੁੱਲ ਜਾਇਜ਼ ਹੀ ਹੋਊਗਾ ਦੋਵਾਂ ਦਾ।
ਹਾਂ ਹਾਂ, ਕਰ ਦਿੰਦੇ ਮੁੱਲ ਵੀ ਬਈ, ਦੂਜੀ ਵੀ ਦਿਖਾ ਦਿੰਦੇ ਆਪਾਂ।
ਠੀਕ ਆ, ਦੂਜੀ ਵੀ ਦਿਖਾ ਦਈਏ। ਥਣ ਤੁਹਾਨੂੰ ਚਾਰ ਮਿਲਣਗੇ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਤੇ ਸਰੀਰ ਤਾਂ ਮੈਂ ਕਹਿਣਾ ਵੀ ਇੰਨੇ ਕੁ ਫਿੱਟ ਆ ਕਰਮ ਵਾਲੀਆਂ ਤੇ, ਬਹੁਤ ਸੋਹਣੇ ਰੰਗ ਢੰਗ ਆ ਬੱਚਿਆਂ ਦੇ। ਹਜੇ ਤਾਂ ਬਾਈ ਇਹਨਾਂ ਨੇ ਗੱਲਾਂ ਕਰਾਉਣੀਆਂ ਗਾਹਾਂ ਜਾ ਕੇ।
ਆਹ ਦੇਖ ਡਾਕਟਰ, ਆਮ ਪੂਰੇ ਪੜਿਆ ਆਪਾਂ ਯਾਰ ਲੈਂਦੇ ਨਹੀਂ ਬੱਸਾਂ, ਆਪਾਂ ਕਿਹੜਾ ਲੈਂਦੇ, ਆਪਾਂ ਤਾਂ ਚੰਗੀ ਲੱਗੀਆਂ ਬਈ ਕਿਤੇ ਜਮਾ ਚੰਗਾ ਜਾਨਵਰ ਲਈਦਾ, ਊਂ ਨਹੀਂ ਲੈਂਦੇ ਵੀ ਹਰੇਕ ਹੀ ਫੜ ਲਿਆ ਉਹ ਲਗਾਉਣਾ ਹੈ।
ਹੂੰ, ਸਹੀ ਗੱਲ ਆ। ਲੈ ਹੁਣ ਇਹਦਾ ਦੇਖੋ ਫੇਸ ਤੁਸੀਂ, ਬੱਚੇ ਦਾ ਰੰਗ ਢੰਗ, ਤੋਰਾ ਤਾਰਾ ਜਮਾ ਇੱਕੋ ਜਿਹੇ ਬੱਚੇ ਆ ਗਏ, ਲੱਤਾਂ ਲੰਮੀਆਂ, ਕੱਦ ਕਾਠ ਫੁੱਲ ਚੰਗੇ ਆ ਗਏ। ਬਾਈ ਨੇ ਜਿਵੇਂ ਦੱਸਿਆ ਬਾਈ ਕਹਿੰਦਾ ਸੀਮਨ ਦੀ ਕੋਈ ਦੀ ਦੱਸਣੀ ਨਹੀਂ ਆਪਾਂ ਵੀ ਕਿਹੜੇ ਦੀ ਆ, ਦੱਸਿਆ ਵਾ ਆਪਾਂ ਨੂੰ ਹੈਗਾ ਕਿ ਨਹੀਂ।
ਹੂੰ
ਲੈ ਦੇਖੋ ਬਾਈ ਮਸਤੀ ਮਸਤੀ ਪੂਰੀਆਂ ਕਰਦੀਆਂ, ਇਹੋ ਜਿਹੇ ਬੱਚੇ ਦਾ ਖੁੱਲੇ ਛੱਡੇ ਹੁਣ ਕਿਆ ਬਾਤ ਹੀ ਬਣਨਗੇ ਕਿ ਨਹੀਂ।
ਹੂੰ
ਸਹੀ ਗੱਲ ਆ। ਤੇ ਮੁੱਲ ਦੱਸ ਦੇ ਹੁਣ ਬਾਈ ਇਹਨਾਂ ਦਾ ਕੀ ਰਹੂ ਜੋੜੇ ਦਾ?
ਜੋੜੇ ਦਾ ਮੁੱਲ ਹੈਗਾ ਵੀਰੇ, ਮੰਦੇ ਦਾ ਕਰਕੇ ਪਹਿਲਾਂ ਵੱਧ ਵੀ ਕਰੀ ਗਿਆ, ਬਸ ਬਵੰਜਾ ਹਜ਼ਾਰ ਰੁਪਿਆ ਜੋੜੇ ਦਾ।
ਬਵੰਜਾ ਹਜ਼ਾਰ ਰੁਪਏ ਚੱਕੋ ਬਾਈ, ਕਿਉਂ ਮੁੱਲ ਕਰਾਉਣ ਨੂੰ ਤਾਂ ਇਹੋ ਜਿਹੇ ਬੱਚਿਆਂ ਦਾ ਜਿੰਨਾ ਮਰਜ਼ੀ ਕਰਾਈ ਚੱਲੋ, ਪਰ ਬਾਈ ਕਹਿੰਦਾ ਬਵੰਜਾ ਹਜ਼ਾਰ ਰੁਪਏ ਚੋਂ ਮਾਨ ਤਾਨ ਆਪਾਂ ਕਰ ਦਿਆਂਗੇ।
ਹਾਂ, ਉਹਦੇ ਚੋਂ ਮਾਣ ਤਾਣ ਕਰ ਦਿਆਂਗੇ।
ਜੇ ਕਿਸੇ ਵੀ ਵੀਰ ਨੂੰ ਨਾ ਤਿੰਨਾਂ ਨਗਾਂ ਚੋਂ ਕੋਈ ਵੀ ਨਗ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਕੰਟੈਕਟ ਬਾਈ।
ਹਾਂ।
ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।